ਚਮਚਮ ਖੋਲੀ ਤੇ ਚਮ ਚਮਚਮ ਸਾਰੀ fungus ਨਾਲ ਭਰੀ, ਇੱਕ ਪੀਸ, ਦੂਸਰਾ, ਤੀਸਰਾ, ਚੌਥਾ, ਚਾਰੋਂ ਦੇ ਚਾਰੋਂ ਪੀਸ ਤੇ fungus ਲੱਗੀ ਹੋਈ। ਪੈਕਿੰਗ ਨੂੰ ਐਜ਼ it is ਬੰਦ ਕਰਕੇ ਫ੍ਰਿਜ 'ਚ ਲਗਾ ਕੇ ਇਹਨਾਂ ਦੇ ਓਨਰ ਨੂੰ ਕਾਲ ਕੀਤੀ ਗੂਗਲ ਤੋਂ ਨੰਬਰ ਲੈ ਕੇ। They didn't pick up the call. Morning ਆਈ ਆ, they are just giving me back ਕਿ ਆ ਲਓ ਆਪਣੇ ਅਮਾਉਂਟ ਤਿੰਨ ਸੌ ਪਝੱਤਰ ਰੁਪਏ। ਮੈਂ ਸਿੰਗਲ ਮਦਰ ਆ, ਵਿਡੋ ਆ, ਮੇਰੇ ਕੋਲ ਮੇਰੀ ਸਾਰੀ ਜਾਇਦਾਦ ਮੇਰਾ ਬੱਚਾ ਹੈ। ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਂਦਿਆਂ ਪ੍ਰੋਬਲਮ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ? ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ। ਅਸੀਂ ਕਾਮਨ ਪੀਪਲ ਆ, ਮਿਡਲ ਕਲਾਸ ਆ, ਤੇ ਕੀ ਗੱਲ, ਅਸੀਂ ਜ਼ਿੰਦਗੀ ਜਿਹੜੀ ਹੈ ਸਾਡੀ ਇੰਪੋਰਟੈਂਟ ਨਹੀਂ ਹੈ, ਰਾਈਟ? ਸਰ, ਮੇਰਾ ਨਾਮ ਸੁਰਪ੍ਰੀਤ ਹੈ। ਮੈਂ ਕੱਲ ਸ਼ਾਮੀ ਕੋਈ ਸਵਾ ਕੁ ਨੌ ਵਜੇ ਸਵੀਟਸ ਤੇ ਮਿਠਾਈ ਲੈਣ ਰੁਕੀ ਹਾਂ। ਮੇਰੀ ਬੇਟੀ ਨੇ ਡਿਮਾਂਡ ਕੀਤੀ ਕਿ ਉਹਨੇ ਲੱਡੂ ਖਾਣੇ ਹੈ। ਸੋ ਸ਼ੀ ਲਵ ਲੱਡੂ। ਮੈਂ ਵੀ ਇਹ ਜਗ੍ਹਾ ਰੈਪੂਟੇਟਡ ਹੈ, ਰੈਗੂਲਰ ਕਸਟਮਰ ਆ। ਮੈਂ ਆਈ ਹਾਂ ਬੇਟੀ ਦੇ ਨਾਲ। ਮੈਂ ਆ ਕੇ ਲੱਡੂ ਦੀ ਪੈਕਿੰਗ ਔਰ ਚਮਚਮ ਦੀ ਪੈਕਿੰਗ ਲਿੱਤੀ ਹੈ ਇਹਨਾਂ ਕੋਲੋਂ, ਐਂਡ ਜਦੋਂ ਮੈਂ ਲੈ ਕੇ ਚਲੇ ਗਈ ਹਾਂ, ਮੈਨੂੰ ਕਾਊਂਟਰ ਤੋਂ ਮੈਂ ਪੇਮੈਂਟ ਕੀਤੀ ਹੈ ਆਨਲਾਈਨ ਔਰ ਉਹਨਾਂ ਨੇ ਬਿੱਲ ਵੀ ਦਿੱਤੇ ਨੇ ਮੈਨੂੰ। ਐਨੀ how, but obvious ਉਸ ਵੇਲੇ ਬੰਦਾ ਨਹੀਂ ਦੇਖਦਾ, ਮੈਂ ਵੀ ਨਹੀਂ ਦੇਖੇ। ਮੈਂ ਘਰ ਗਈ, ਰਸਤੇ 'ਚ ਸ਼ੀ ਵਾਂਟਡ, ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ। ਘਰ ਜਾ ਕੇ ਅਸੀਂ ਡਿਨਰ ਕੀਤਾ ਕੁਝ ਟਾਈਮ, ਸਵਾ ਕੁ ਦਸ, ਸਾਢੇ ਦਸ, ਸਾਢੇ ਦਸ, ਦਸ ਪੈਂਤੀ ਤੇ ਮੈਂ ਚਮਚਮ ਮਿਠਾਈ ਜਿਹੜੀ ਹੈ ਉਹ ਖੋਲੀ ਹੈ, ਕਿਉਂਕਿ ਲੱਡੀ ਲੱਡੂ ਤੇ ਮੈਂ ਇਹਨੂੰ ਰਸਤੇ 'ਚ ਹੀ ਦੇ ਦਿੱਤੇ ਸੀ। ਚਮਚਮ ਖੋਲੀ ਤੇ ਚਮ ਚਮਚਮ ਸਾਰੀ fungus ਨਾਲ ਭਰੀ, ਇੱਕ ਪੀਸ, ਦੂਸਰਾ, ਤੀਸਰਾ, ਚੌਥਾ, ਚਾਰੋਂ ਦੇ ਚਾਰੋਂ ਪੀਸ ਤੇ fungus ਲੱਗੀ ਹੋਈ। ਮੈਂ ਉਸ ਪੈਕਿੰਗ ਨੂੰ ਐਜ਼ it is ਬੰਦ ਕਰਕੇ ਫ੍ਰਿਜ 'ਚ ਲਗਾ ਕੇ ਇਹਨਾਂ ਦੇ ਓਨਰ ਨੂੰ ਕਾਲ ਕੀਤੀ ਗੂਗਲ ਤੋਂ ਨੰਬਰ ਲੈ ਕੇ। They didn't pick up the call. ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ। Anyhow, I feel like ਕਿ ਮੈਂ ਸਵੇਰੇ ਇਸ ਗੱਲ ਮੈਂ ਮਾਰਨਿੰਗ ਆਈ ਹਾਂ, they are just giving me back ਕਿ ਆ ਲਓ ਆਪਣੇ ਅਮਾਉਂਟ ਤਿੰਨ ਸੌ ਪਝੱਤਰ ਰੁਪਏ। ਜਦੋਂ ਇਹਨਾਂ ਨੇ ਉਹ ਦਿੱਤੀ, ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ। ਇਹ ਕਹਿੰਦੇ ਬਿੱਲ ਹੈਗੇ? ਮੈਂ ਕਿਹਾ ਜੀ ਹੈਗੇ ਆ। ਬਿੱਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ ਬਿੱਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ। ਬਿੱਲ, ਜਿਹੜੀ ਚੀਜ਼ ਮੈਂ ਖਰੀਦ ਰਹੀ ਹਾਂ, ਬਿੱਲ ਤੁਸੀਂ ਉਹਦਾ ਦਿਓ। ਤੁਸੀਂ ਮੈਨੂੰ ਬਿੱਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ, ਪੈਕ ਤੁਸੀਂ ਕੁਝ ਹੋਰ ਕਰ ਰਹੇ ਹੋ। ਮੈਂ ਪੇ ਜੈਨੂਅਨ ਕਰ ਰਹੀ ਹਾਂ, ਮੈਂ ਤੁਹਾਡੇ ਕੋਲ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ। And second thing is this ਕਿ ਸਰ, ਲੱਡੂ ਠੀਕ ਸੀਗੇ ਜਾਂ ਖਰਾਬ ਸੀ ਪਤਾ ਨਹੀਂ, ਪਰ ਮੈਂ ਸਿੰਗਲ ਮਦਰ ਆ, ਵਿਡੋ ਆ, ਮੇਰੇ ਕੋਲ ਮੇਰੀ ਸਾਰੀ ਜਾਇਦਾਦ ਮੇਰਾ ਬੱਚਾ ਹੈ। ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਂਦਿਆਂ ਪ੍ਰੋਬਲਮ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ ਸਰ?
ਮੈਂ ਗੁੱਡੂ ਕਿਆ?
ਕੌਣ ਕੋਈ ਕੋਈ ਜ਼ਿੰਮੇਵਾਰੀ ਲੈਂਦਾ ਇਹਦਾ? ਮੈਂ ਮੀਡੀਆ ਨੂੰ ਨਹੀਂ, ਮੈਂ ਸਿਰਫ ਇੱਕ ਗੱਲ ਕਹਿੰਦੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਮੈਂਬਰ ਤੁਹਾਡੇ ਲਈ ਇੰਪੋਰਟੈਂਟ ਹੈ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਹੈ। ਅਸੀਂ ਕਿਸੇ ਅੱਛੀ ਦੁਕਾਨ ਤੇ ਚੜ੍ਹਦੇ ਹਾਂ, ਪੇ ਕਰਦੇ ਹਾਂ, ਕਿਉਂ? ਕਿਉਂਕਿ ਸਾਨੂੰ ਪਤਾ ਅਸੀਂ ਸੇਫ ਹਾਂ, ਇੱਥੇ ਅੱਛਾ ਮਿਲੂਗਾ। ਮੈਂ ਲੜਕੇ ਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਰਿਕੁਐਸਟ ਕੀਤੀ, ਮੈਂ ਕਿਹਾ ਬੇਟਾ ਚੈੱਕ ਕਰ ਲਈ।
ਮੈਮ, ਹੁਣ ਫੂਡ ਇੰਸਪੈਕਟਰ ਨਾਲ ਗੱਲ ਹੋਈ ਹੈ ਕੋਈ ਰਿਗਾਰਡਿੰਗ ਕੰਪਲੇਂਟ ਦੀ?
ਮੈਂ ਸਰ ਡੈਫੀਨਿਟਲੀ ਅੱਗੇ ਫਾਰਵਰਡ ਕੁਛ ਨਾ ਕੁਛ ਤਾਂ ਕਰਾਂਗੀ। ਇੱਦਾਂ ਨਹੀਂ, ਇੱਦਾਂ ਤਾਂ ਮੁਸ਼ਕਿਲ ਹੈ ਸਰ। ਓਨਰ ਹੁਣ ਆ ਰਹੇ ਨੇ, ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਓਨਰ ਆ ਰਹੇ ਨੇ। ਕਿਉਂ? ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ? ਅਸੀਂ ਕਾਮਨ ਪੀਪਲ ਆ, ਮਿਡਲ ਕਲਾਸ ਆ, ਤੇ ਕੀ ਗੱਲ, ਅਸੀਂ ਜ਼ਿੰਦਗੀ ਜਿਹੜੀ ਹੈ ਸਾਡੀ ਇੰਪੋਰਟੈਂਟ ਨਹੀਂ ਹੈ, ਰਾਈਟ? ਹੁਣ ਕੋਈ ਵੀ ਚੀਜ਼ ਹੈ ਉਹ ਬਾਅਦ ਚ ਦੇਖੀ ਜਾਏਗੀ ਸਰ, ਪਹਿਲਾਂ ਮੇਰੀ ਕੰਪਲੇਂਟ ਜਿਹੜੀ ਹੈ ਉਹ, ਕਿਉਂਕਿ ਉਹ ਕੰਪਲੇਂਟ, ਮੈਂ ਡਾਇਬਟਿਕ ਆ, ਮੈਂ ਮਿਠਾਈ ਖਾਣੀ ਨਹੀਂ। ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ਰਿਲੇਟਡ, ਇੱਕ ਮਾਂ ਸਭ ਕੁਝ ਕਰ ਸਕਦੀ ਹੈ।
ਬੱਚੇ ਦੀ ਏਜ ਕਿੰਨੀ ਹੈ?
Sir, she is only three years old. ਉਹਨੂੰ ਤੇ ਪਤਾ ਵੀ ਨਹੀਂ, ਉਹ ਤੇ ਅਹ, ਚਾਹੇ fungus ਵਾਲੀ ਮਿਠਾਈ ਉਹ ਖਾ ਲੈਂਦੀ, ਉਹਨੂੰ ਤੇ ਇਹ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੈ। ਅਗਰ ਮਾਂ ਨਾ ਦੇਖੇ ਤੇ ਕੀ ਪਤਾ ਲੱਗੇਗਾ ਉਹਨੂੰ, ਦੱਸੋ?
ਸਰ, ਮੈਡਮ ਆਏ, ਉਹਨਾਂ ਨੇ ਕਿਹਾ fungus ਵਾਲੀ ਮਿਠਾਈ ਦਿੱਤੀ ਗਈ।
ਥੋੜ੍ਹੀ ਥੱਲੇ ਕਰੋ ਯਾਰ, ਥੱਲੇ।
ਦੇਖੋ ਜੀ, ਫੰਗਲ fungus ਵਾਲੀ ਮਠਿਆਈ ਦੇਖੋ, ਅਸੀਂ ਤੇ ਕਾਫੀ ਸਮਾਨ ਵੇਚਿਆ ਵਾ ਅੱਗੇ ਵੀ, ਠੀਕ ਹੈ ਕਿ ਮੈਂ ਮੈਂ ਇੱਥੇ ਮੈਂ ਮੈਂ ਮਿਠਾਈ ਦੇ ਕੋਲ ਜਾ ਰਿਹਾ, ਮੈਂ ਇੱਥੇ ਹੀ ਤੁਹਾਡੇ ਕੋਲ ਮੈਂ ਦੁਕਾਨ
ਇੱਥੇ ਇੱਥੇ ਤੁਹਾਡੇ ਕੋਲ ਸਰ, ਉਹਨਾਂ ਕੋਲ ਵੀਡੀਓ ਹੈਗੀ ਹੈ, ਵਿਦ ਬਿੱਲ ਹੈਗੀ ਹੈ ਜੋ fungus.
ਹਾਂ, ਨਹੀਂ, ਬਿੱਲ ਹੈਗੇ ਆ, ਵੀਡੀਓ ਹੈ, ਸਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਹੈ। ਮੈਂ ਇਹ ਨਹੀਂ ਕਹਿ ਰਿਹਾ। ਹੁਣ ਦੇਖੋ ਜੀ, ਮੋਤੀਚੂਰ ਵੀ ਲੈ ਗਏ ਆ, ਉਹ ਠੀਕ ਹੈ। ਹੁਣ ਇਹ ਨਾ ਕਿ ਇਹ ਆਈਟਮ ਹੈਗੀ ਫ੍ਰਿਜ 'ਚ ਰੱਖਣ ਵਾਲੀ, ਉੱਤੋਂ ਹਿਊਮਿਡਿਟੀ ਵਾਲਾ ਮੌਸਮ ਆ, ਬਰਸਾਤ ਵਾਲਾ, ਜਾਂ ਫ੍ਰਿਜ 'ਚ ਨਹੀਂ ਰੱਖੀ ਗਈ, ਇਸ ਕਰਕੇ ਇਹਦੇ 'ਚ ਆ ਗਈ ਹੈ। ਹੋਰ ਬਾਕੀ ਦੀ ਸਾਡੀ ਕੋਈ ਬਾਕੀ ਵੀ ਸਵੇਰ ਦੀ ਵੇਚੀ ਹੈ ਅਸੀਂ, ਕੱਲ੍ਹ ਵੀ ਵੇਚੀ ਹੈ, ਕੋਈ ਕਿਸੇ ਦੀ ਕੰਪਲੇਂਟ ਨਹੀਂ ਆਈ।
ਸਰ, ਦੋ ਘੰਟੇ ਜੁੜੀ ਲੱਗ ਜਾਂਦੀ ਕਹਿੰਦੇ।
ਹਾਂਜੀ।
fungus ਦੋ ਘੰਟੇ ਚ ਲੱਗ ਜਾਂਦੀ ਹੈ। ਜੇ ਗਰਮੀ ਹੈ ਤੇ ਕੁਛ।
ਸਰ ਦੋ ਸਰ, ਹੁਮਸ ਦੇਖੋ ਨਾ ਕਿੰਨਾ। ਮੈਂ ਬਾਹਰ ਨਿਕਲ ਹਾਂ, ਕੈਂਡੀ ਤੇ ਠੀਕ ਰਹਿੰਦੀ ਹੈ ਸਰ, ਉਹਦੇ ਠੀਕ ਰਹਿੰਦੀ ਹੈ।
ਸਰ, ਤੁਹਾਡੀ ਕੈਂਡੀਜ਼ ਹੈ, ਇੰਨੀਆਂ ਮਹਿੰਗੀਆਂ
ਨਾਲੇ ਉਹਨਾਂ ਦਾ ਕਹਿਣਾ ਕਿ ਮਿਠਾਈ ਹੋਰ ਲਿੱਤੀ ਤੇ ਬਿੱਲ ਹੋਰ ਕਿਸੇ ਦੀ ਮਿਠਾਈ।
ਬਿੱਲ ਪਹਿਲੇ ਹੋਰ ਦਿੱਤਾ ਸੀ।
ਨਹੀਂ, ਉਹ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫੜਾਇਆ ਗਿਆ ਵਾ, ਉਹ ਚੱਕਰ ਕੋਈ ਨਹੀਂ ਗਾ। ਜਿਹੜੇ ਕਸਟਮਰ ਦੋ ਤਿੰਨ ਇਕੱਠੇ ਖੜੇ ਹੁੰਦੇ ਆ, ਉਹਨੇ ਉਹ ਫੜਾਇਆ ਜਾਂ ਕਿਸੇ ਲਈ ਪੈਸੇ ਦੇਣ ਲੱਗਿਆ ਇੱਧਰ ਦਾ ਇੱਧਰ ਫੜਾਇਆ ਗਿਆ। ਬਿੱਲ ਦੀ ਕੋਈ ਇਸ਼ੂ ਨਹੀਂ, ਉਹ ਬਿੱਲ ਤੇ ਦੁਬਾਰਾ ਵੀ ਉਹ ਆਪਾਂ ਹੁਣ ਵੀ ਤੁਹਾਨੂੰ ਦੇ ਦਾਂਗੇ।
ਮਿਠਾਈ ਤੁਹਾਡੇ ਮਿਠਾਈ ਤੁਹਾਡੀ fungus ਵਾਲੀ ਸੀ।
ਨਹੀਂ, ਮਠਾਈ ਨਹੀਂ ਸਾਡੀ fungus ਵਾਲੀ ਉਸਦੀ, ਉਹਦੇ ਉਹਨਾਂ ਨੇ ਫ੍ਰਿਜ ਦੇ ਵਿੱਚ ਨਹੀਂ ਰੱਖੀ ਗਈ ਉਹਨਾਂ ਕੋਲ ਜਾਂ ਲੇਟ ਰੱਖੀ ਗਈ ਹੈ ਜਾਂ ਕੀ ਹੋਇਆ, ਉਸ ਕਰਕੇ ਆ ਗਈ ਹੈ। ਜਿਹੜੀ ਮੋਤੀ ਚੂਰਾ ਉਹਨੂੰ ਕੁਝ ਨਹੀਂ ਹੋਇਆ, ਉਹ ਠੀਕ ਹੈ, ਕਿਉਂਕਿ ਜਿਹੜੀ ਫ੍ਰਿਜ 'ਚ ਰੱਖਣ ਵਾਲੀ ਨਹੀਂ ਨਾ ਆਈਟਮ ਹੈਗੀ, ਉਹ ਠੀਕ ਹੈ, ਉਹ ਠੀਕ ਰਹੇਗੀ।
ਸਰ, ਅਗਰ ਅਗਰ ਤਿੰਨ ਸਾਲ ਦੀ ਬੱਚੀ ਨੂੰ ਕੁਝ ਹੋ ਜਾਂਦਾ, who is responsible?
Sir ਦੇਖੋ ਜੀ, ਮੈਂ ਮੈਂ ਵੀ ਫੈਮਿਲੀ ਵਾਲਾ ਵਾਂ, ਸਾਡੇ ਵੀ ਬੱਚੇ ਆ। ਮੈਮ ਅੱਗੇ ਵੀ ਸਾਡੇ ਕੋਲ ਆਉਂਦੇ ਨੇ, ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੂੰ ਪੁੱਛ ਲਓ ਕਦੀ ਕੋਈ ਕੰਪਲੇਨ ਜਾਂ ਕੁਝ ਵੀ ਹੈ ਕਿ ਅੱਗੇ ਤੋਂ ਕਦੀ ਵੀ ਹੋਇਆ ਹੋਵੇ।
ਕੰਪਰੋਮਾਈਜ਼ ਵਾਸਤੇ ਕਿਹਾ ਜਾ ਰਿਹਾ ਜੀ?
ਨਹੀਂ, ਕੰਪਰੋਮਾਈਜ਼ ਨਹੀਂ, ਅਸੀਂ ਤੇ ਮਾਫੀ ਮੰਗੀ ਜੀ ਉਹਨਾਂ ਕੋਲੋਂ ਕਿ ਜੇ ਕੋਈ ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹਦਾ ਅਸੀਂ ਮਾਫੀ ਮੰਗ ਲੈਂਦੇ ਹਾਂ।
ਤੁਸੀਂ ਆਪ ਮੰਨਦੇ ਹੋ ਇਹ ਚੀਜ਼, ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ?
ਜੇ ਦੇਖੋ ਜੀ, ਇਨਸਪੈਕਸ਼ਨ ਕਰੋ, ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ। ਇਹ ਦੇਖੋ, ਕਵਰ ਪਈ ਚੀਜ਼ ਤੁਹਾਡੇ ਸਾਹਮਣੇ। ਤੁਸੀਂ ਆਏ ਹੋ ਜਦੋਂ, ਇੱਕ ਮਿੰਟ, ਤੁਸੀਂ ਆਏ ਹੋ ਜਦੋਂ, ਇਹ ਦੇਖੋ, ਇਹ ਕਵਰ ਪਈ ਉਦਾਂ ਹੀ, ਕੋਈ ਨੰਗੀ ਨਹੀਂ ਅਸੀਂ ਰੱਖਦੇ ਆ ਵੀ ਕਦੋਂ ਸਾਰੇ ਦੇਖੋ ਨਾ ਕਵਰ ਕੀਤੀਆਂ ਹੋਈਆਂ। ਇਹ ਵੀ ਦੇਖੋ, ਮੈਂ ਮੈਂ ਮੇਰੀ ਵੀ ਇਹ ਵੀ ਚੀਜ਼ ਦੇਖੋ। ਨਹੀਂ ਜੀ, ਮੈਂ ਜੌਬ ਕਰਦਾ ਇੱਥੇ।
ਠੀਕ ਹੈ।
ਹਾਂ ਜੀ, ਇਹ ਦੇਖੋ, ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਹੀ, ਇਹਨਾਂ ਦੇ ਆਉਣ ਤੋਂ ਪਹਿਲਾਂ ਦੀ ਕਵਰ ਹੈਗੀਆਂ, ਮੈਡਮ ਦੇ ਆਉਣ ਤੋਂ ਪਹਿਲਾਂ ਦੀਆਂ, ਤੁਹਾਡੇ ਆਉਣ ਤੋਂ ਵੀ ਪਹਿਲਾਂ ਦੀ ਕਵਰ ਹੈਗੀਆਂ। ਕੋਈ ਅਸੀਂ ਜਾਣ ਕੇ ਜਾਣ ਕੇ ਇਹ ਨਹੀਂ ਕਿ ਤੁਸੀਂ ਤੁਹਾਡੇ ਸਾਹਮਣੇ ਕਰਤੀ ਹੈ। ਹਰ ਇੱਕ ਚੀਜ਼ ਨਾ ਕਵਰ ਕਰਕੇ ਰੱਖਦੇ ਆ।